ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ? I hope ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਸਵਾਗਤ ਕਰਦੇ ਹਾਂ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਜਿਨ੍ਹਾਂ ਨੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਤੇ ਟਾਈਮ ਹੋ ਗਿਆ ਜੀ ਸਵੇਰ ਦਾ ਛੇ ਵੱਜ ਕੇ ਸੋਲਾਂ ਮਿੰਟ ਤੇ ਹੁਣ ਮੈਂ ਲੱਗੀ ਸੀ ਵੀਡੀਓ ਸ਼ੂਟ ਕਰਨ। ਇੱਧਰ ਫਤਿਹ ਸਿੰਘ ਸੁੱਤਾ ਪਿਆ ਸੀ ਹਜੇ। ਮੈਂ ਚੱਲੀ ਸੀ ਬਾਹਰ। ਇੱਧਰ ਫਤਿਹ ਦੇ ਪਾਪਾ ਜੀ ਵੀ ਪਾਣੀ ਪਾ ਰਹੇ ਹੈਗੇ ਸਬਜ਼ੀਆਂ ਨੂੰ। ਸਬਜ਼ੀਆਂ ਸਾਡੀਆਂ ਸੋਹਣੀਆਂ ਹੋ ਗਈਆਂ ਵਧੀਆ। ਦੁਬਾਰਾ ਫਲੀਆਂ ਵੀ ਦੁਬਾਰਾ ਤੋੜਨ ਵਾਲੀਆਂ ਹੋ ਗਈਆਂ ਇਹ। ਉਹ ਤਾਂ ਤੁਸੀਂ ਪਾਣੀ ਚ ਡਬੋਤੀਆਂ ਤਰਾਂ ਤਾਂ
ਕੋਈ ਨੀ।
ਹੂੰ ਖਰਾਬ ਹੋ ਜਾਣਗੀਆਂ।
ਸਾਰੇ ਨਾ ਨਾ, ਖੇਤਾਂ 'ਚ ਉੱਤੇ ਲਾਈਆਂ ਹੋਈਆਂ ਨੇ ਖੁੱਲ੍ਹ ਜਾਂਦੀਆਂ।
ਹਾਂ, ਇੱਧਰ ਪਾਣੀ ਪਾਈ ਜਾਂਦੇ ਹੋ। ਇੱਧਰ ਸਾਡੇ ਪੇਠੇ ਨਾਲ ਵੀ ਮਿਲਵਾਦਾ ਤੁਹਾਨੂੰ, ਸਾਡਾ ਪੇਠਾ ਕਿੱਡਾ ਕੁ ਹੋ ਗਿਆ ਇੱਧਰ। ਆ ਵੇਖੋ, ਹਜੇ ਥੋੜੇ ਦਿਨਾਂ ਤੱਕ ਤੋੜੂੰਗੀ ਇਹਨੂੰ ਮੈਂ। ਬਾਹਰ ਦਾ ਮੌਸਮ ਸੋਹਣਾ ਹੋਇਆ ਪਿਆ ਵਧੀਆ।
ਮੈਂ ਪਾਏਗਾ ਮੈਂ ਕਿਹਾ ਦੁਪਹਿਰ ਪਾ ਦੂੰਗਾ ਹਨਾ, ਇਹਨਾਂ ਚ ਛੱਡਦੀ ਫਿਰ ਦੁੱਧ ਵੀ ਪਾਤਾ।
ਹੁਣ ਮੈਂ ਲੱਗੀ ਭਿੰਡੀਆਂ ਤੋੜਨ। ਕਿਵੇਂ?
ਆਹ ਭਿੰਡੀਆਂ ਭਿੰਡੀਆਂ ਚ ਆਹ ਭਿੰਡੀਆਂ ਚ ਇਹਨਾਂ ਚ ਦੁਪਹਿਰੇ ਕੱਲ੍ਹ ਨੂੰ ਫਿਰ ਕਰ ਦੂੰ ਦੁਪਹਿਰ ਨੂੰ।
ਹੂੰ ਪਾਣੀ ਪਾ ਦਿਓ, ਵੇਖ ਲਓ। ਭਿੰਡੀਆਂ ਸਾਡੀਆਂ ਫੇਰ ਹੋ ਗਈਆਂ ਦੁਬਾਰਾ, ਪਹਿਲਾਂ ਵੀ ਤੋੜ ਲਈਆਂ ਸੀ ਇਹ ਮੈਂ।
ਕੱਟ ਕੇ ਜਾਣੀ ਕਿ ਫਿਰ ਮੈਂ ਉਹ ਕਰਦਾ ਤੋੜ ਤੋੜੂੰਗੀ, ਫਿਰ ਮੈਂ ਬਣਾਉਂਗਾ।
ਹੈਂ, ਸੋਹਣੀਆਂ ਹੋ ਗਈਆਂ ਨਾ ਵੇਲਾਂ ਸਾਰੀਆਂ। ਇੱਧਰ ਮੈਂ ਤੋੜ ਲਈ ਜੀ ਭਿੰਡੀਆਂ ਤੇ ਨਾਲ ਥੋੜੀਆਂ ਜਿਹੀਆਂ ਫਰਾਂਸਬੀਨ।
ਹੁਣ ਮੈਂ ਬਣਾਉਂਗੀ ਸਬਜ਼ੀ। ਇਧਰ ਫਤਿਹ ਸਿੰਘ ਉੱਠ ਗਿਆ ਜੀ ਸਾਡਾ, ਤੇ ਹੁਣ ਪੀਊਗਾ ਚਾਹ ਹੈ, ਚਾਹ ਪੀਊਗਾ ਚਾਹ। ਪਾਣੀ ਪੀਣਾ? ਪਾਣੀ ਹੈ ਚੰਗਾ। ਹੁਣ ਮੈਂ ਇਹਨੂੰ ਪਿਉਣ ਲੱਗੀ ਆ ਜੀ ਚਾਹ। ਹਾਂਜੀ, ਆਟਾ ਮੈਂ ਇੱਧਰ ਗੁੰਨਤਾ, ਆਟਾ ਗੁੰਨਤਾ। ਇੱਧਰ ਸਬਜ਼ੀ ਬਣੀ ਜਾਂਦੀ ਹੈ ਮੇਰੀ ਭਿੰਡੀਆਂ ਦੀ, ਤੇ ਹੁਣ ਲੱਗੀ ਮੈਂ ਭਾਂਡੇ ਧੋਣ। ਹਾਂਜੀ, ਫਤਿਹ ਦੇ ਪਾਪਾ ਚੱਲੇ ਕੰਮ ਤੇ। ਹੁਣ ਟਿਫਨ ਉਹਨਾਂ ਨੇ ਦੇਤਾ, ਮੈਂ ਤਿਆਰ ਕਰਕੇ ਰੋਟੀ ਖਾ ਲਈ ਉਹਨਾਂ ਨੇ। ਹੁਣ ਉਹ ਚੱਲੇ ਅਜੇ। ਟਾਈਮ ਹੋ ਗਏ ਸਵਾ ਅੱਠ। ਬਾਏ ਫਤਿਹ, ਬਾਏ ਕਰਦੇ ਪਾਪਾ ਨੂੰ, ਬਾਏ ਕਰਦੇ ਪਾਪਾ ਨੂੰ। ਚੱਲੇ ਆ ਗਏ ਕੰਮ ਤੇ। ਹੁਣ ਮਗਰ ਭਾਈ ਦਾ ਤੂੰ ਹੈ, ਪਹਿਲਾਂ ਤਾਂ ਗਿਆ ਨੀਗਾ। ਤੈਨੂੰ ਕਿਹਾ ਸੀ ਬਾਏ ਕਰਦੇ ਪਾਪਾ ਨੂੰ। ਚੱਲ ਗੇਟ ਲਾ ਦਈਏ। ਆਇਆ ਇੱਧਰ ਆਇਆ, ਆਇਆ ਭੱਜਾ ਉਰੇ ਆਇਆ। ਆ ਜਾਓ, ਆ ਜਾਓ। ਇਹ ਲਾਈਆਂ ਬਾਹਰ ਚ ਮੈਂ ਫੁੱਲਾਂ ਦੀਆਂ ਵੇਲਾਂ। ਆਹ ਛੋਟੇ ਛੋਟੇ ਬੂਝੇ ਹੋ ਗਏ ਇਹ ਫੁੱਲਾਂ ਦੇ, ਇਹ ਵੇਲਾਂ। ਆਪਾਂ ਲੱਗੇ ਜੀ ਰੋਟੀ ਖਾਣ, ਆਇਓ ਖਾ ਲਓ ਤੁਸੀਂ ਵੀ ਰੋਟੀ। ਭਿੰਡੀਆਂ ਦੀ ਸਬਜ਼ੀ ਬਣਾਈ ਆ ਮੈਂ, ਤੇ ਨਾਲ ਆ ਹਰੇ ਗੰਢੇ ਦੀ ਚਟਨੀ ਹੈਗੀ, ਤੇ ਨਾਲ ਫਤਿਹ ਦਾ ਪਰੌਂਠਾ। ਮੇਰੀ ਸਿੰਪਲ ਰੋਟੀ ਹੈ। ਤੇ ਆਇਓ ਖਾ ਲਓ ਤੁਸੀਂ ਵੀ। ਫਤਿਹ ਦੇ ਪਾਪਾ ਚਲੇ ਗਏ ਰੋਟੀ ਖਾ ਕੇ, ਟਿਫਨ ਲੈ ਕੇ ਆਪਦਾ, ਤੇ ਹੁਣ ਮੈਂ ਤੇ ਫਤਿਹ ਖਾਣ ਲੱਗੇ ਰੋਟੀ। ਫਤਿਹ, ਰੋਟੀ ਖਾਓ ਪੁੱਤ, ਇੱਧਰ ਰੋਟੀ ਖਾਣ ਲੱਗੇ ਜੀ ਹੁਣ।
ਹਾਂਜੀ, ਟਾਈਮ ਹੋ ਗਿਆ ਗਿਆਰਾਂ ਵਜੇ ਦਾ ਤੇ ਆਪਾਂ ਬਣਾਈਏ ਚਾਹ। ਗਿਆਰਾਂ ਵੱਜ ਗਏ ਤੇ ਨਾਲ ਆਪਾਂ ਖਾਵਾਂਗੇ ਫਤਿਹ ਵਾਲੀ ਪੰਜੀਰੀ। ਇਹ ਇਹ ਮਿਲੀ ਹੈ ਜੀ ਆਂਗਣਵਾੜੀ ਚੋਂ ਤੇ ਖਾਣੀ ਹੈ ਚਾਹ ਨਾਲ ਆਪਾਂ ਨੇ। ਗਿਆਰਾਂ ਵਜੇ ਦਾ ਟਾਈਮ ਹੈ ਜੀ ਤੇ ਆਜੋ ਚਾਹ ਪੀ ਲਓ ਤੇ ਨਾਲੇ ਦੱਸਿਓ ਵੀ ਕਮੈਂਟਾਂ 'ਚ ਵੀ ਕੌਣ ਕੌਣ ਗਿਆਰਾਂ ਵਜੇ ਦੀ ਚਾਹ ਦਾ ਸ਼ੌਕੀਨ ਹੈਗਾ, ਗਿਆਰਾਂ ਵਜੇ ਦੀ ਚਾਹ ਪੀਣ ਦਾ ਕੌਣ ਕੌਣ ਪੀਂਦਾ ਚਾਹ ਗਿਆਰਾਂ ਵਜੇ। ਹਾਂਜੀ, ਚਾਹ ਪੀਣ ਤੋਂ ਬਾਅਦ ਫਤਿਹ ਨੂੰ ਆਉਣ ਲੱਗ ਗਈ ਸੀ ਨੀਂਦ ਤੇ ਮੈਂ ਉਹਨੂੰ ਸਵਾਉਣ ਲੱਗ ਗਈ ਸੀ, ਨਾਲ ਹੀ ਮੈਨੂੰ ਨੀਂਦ ਆ ਗਈ, ਮੈਂ ਵੀ ਸੌਂ ਗਈ ਸੀਗੀ ਦੁਪਹਿਰੇ। ਫਤਿਹ ਸੁੱਤਾ ਪਿਆ। ਤੇ ਹੁਣ ਮੈਂ ਲੱਗੀ ਸੀਗੀ ਭਾਂਡੇ ਧੋਣ, ਮੈਂ ਚੱਲੀ ਹਾਂ ਹੁਣ ਭਾਂਡੇ ਧੋਣ ਚਾਹ ਵਾਲੇ। ਇੱਧਰ ਫਤਿਹ ਦੀ ਹੋਣ ਲੱਗੀ ਹੈ ਚੰਪੀ ਸਿਰ ਦੀ। ਨਹਾਉਣ ਤੋਂ ਪਹਿਲਾਂ ਅੱਧਾ ਘੰਟਾ ਇਹਨੂੰ ਨਹਾਉਣ ਤੋਂ ਪਹਿਲਾਂ ਤੇਲ ਲਾਉਣੀ ਹੁੰਦੀ ਹੈ ਇਹਦੇ ਸਿਰ 'ਚ ਸਰ੍ਹੋਂ ਦਾ। ਹੁਣ ਇਹਦੀ ਚੰਪੀ ਕਰਨ ਲੱਗੀ ਹਾਂ ਮੈਂ। ਹਾਂਜੀ, ਫਤਿਹ ਸਿੰਘ ਨੇ ਨਹਾਈ ਕਰਵਾਤੀ, ਨਹਾ ਲਿਆ ਇਹ ਤੇ ਹੁਣ ਇਹ ਖੇਡ ਰਿਹਾ ਆਪਦੇ ਸਕੂਟਰ ਨਾਲ। ਤੇ ਮੈਂ ਅੱਜ ਸਵੇਰ ਦਾ ਝਾੜੂ ਨਹੀਂ ਸੀ ਕੱਢਿਆ ਤੇ ਹੁਣ ਮੈਂ ਲੱਗੀ ਸੀ ਝਾੜੂ ਕੱਢਣ। ਅੱਜ ਸਵੇਰ ਦੀ ਹਵਾ ਚੱਲੀ ਜਾਂਦੀ ਸੀ, ਇਸ ਕਰਕੇ ਮੈਂ ਝਾੜੂ ਕੱਢਿਆ ਨਹੀਂ। ਫਿਰ ਬਾਹਰ ਕੋਈ ਫਾਇਦਾ ਤਾਂ ਹੈ ਨਹੀਂ ਸੀ, ਕੂੜਾ ਮੁੜ ਮੁੜ ਕੇ ਆਈ ਜਾਂਦਾ ਰਹਿੰਦਾ ਵਾਪਸ, ਇਸ ਕਰਕੇ ਮੈਂ ਝਾੜੂ ਹੁਣ ਕੱਢਣ ਲੱਗੀ ਹੈਗੀ। ਤੇ ਇਹਨੂੰ ਮੈਂ ਨਵਾ ਕੇ ਕਰਤਾ ਤਿਆਰ, ਖੇਡ ਰਿਹਾ ਹੁਣ। ਝਾੜੂ ਪੋਚਾ ਕਰਨ ਤੋਂ ਬਾਅਦ ਮੈਂ ਲੱਗ ਗਈ ਖਿਚੜੀ ਬਣਾਉਣ। ਫਤਿਹ ਨੂੰ ਲੱਗੀ ਸੀ ਭੁੱਖ, ਮੈਂ ਕਿਹਾ ਚੱਲ ਖਿਚੜੀ ਬਣਾ ਦਾਂ ਥੋੜ੍ਹੀ ਜਿਹੀ। ਤੇ ਪਾਣੀ ਉਬਾਲ ਕੇ ਇਹ 'ਚ ਇਹਦੇ ਵਿੱਚ ਪਾ ਦੇਣਾ ਥੋੜ੍ਹਾ ਜਿਹਾ ਦੇਸੀ ਘੀ। ਆਹ ਫਤਿਹ ਵਾਲੀ ਇਹ ਮਿਲੀ ਹੈਗੀ ਆਂਗਣਵਾੜੀ ਚੋਂ। ਇਹਨੂੰ ਚੰਗੀ ਤਰ੍ਹਾਂ ਧੋ ਸਵਾਰ ਲੈਣਾਗਾ, ਧੋ ਕੇ ਇਹਨੂੰ ਤੇ ਫਿਰ ਇਹਦੇ ਵਿੱਚ ਪਾ ਦੇਣਾਗਾ। ਪਾਣੀ ਉਬਲ ਗਿਆ ਸੀਗਾ, ਵਿੱਚ ਪਾਤਾ ਮੈਂ ਥੋੜ੍ਹਾ ਜਿਹਾ ਦੇਸੀ ਘਿਓ। ਹੁਣ ਮੈਂ ਪਾਉਣ ਲੱਗੀ ਇਹ 'ਚ ਥੋੜ੍ਹਾ ਜਿਹਾ ਨਮਕ, ਲੂਣ।
ਧੋ ਕੇ ਇਹ ਖਿਚੜੀ ਵਧੀਆ ਬਣ ਜਾਂਦੀ ਹੈ, ਵਧੀਆ ਟੇਸਟੀ ਬਣਦੀ ਖਿਚੜੀ ਇਹ। ਤੁਸੀਂ ਵੀ ਧੋ ਕੇ ਇਦਾਂ ਬਣਾ ਕੇ ਵੇਖਿਓ ਖਿਚੜੀ ਇਹ। ਵੈਸੇ ਤਾਂ ਇਹ 'ਚ ਆਹ ਪਾਏ ਹੁੰਦੇ ਹੈਗਾ ਸਮਾਨ ਜਿਹਾ, ਨਮਕ ਨਮਕ ਜਿਹਾ, ਪਰ ਉਹ ਕੌੜੀ ਬਣ ਜਾਂਦੀ ਉਵੇਂ ਜੇ ਬਣਾ ਕੇ ਤਾਂ। ਤਾਂ ਇਹਨੂੰ ਧੋ ਲੈਣਾ ਚੰਗੀ ਤਰ੍ਹਾਂ ਦੋ ਤਿੰਨ ਪਾਣੀ 'ਚ, ਫਿਰ ਇਹਨੂੰ ਬਣਾਇਓ। ਤੇ ਖਿਚੜੀ ਮੇਰੀ ਹੁਣ ਬਣ ਰਹੀ ਹੈ ਜੀ ਘੱਟ ਗੈਸ ਤੇ, ਗੈਸ ਘੱਟ ਕਰ ਦੇਣਾ ਮੈਂ। ਤੇ ਚੱਲੀ ਆ ਮੈਂ, ਇੰਨੇ ਕੂਲਰ ਧੋ ਦੇਣੀ ਹੈਗੀ, ਖਿਚੜੀ ਇੰਨੇ ਬਣ ਜਾਊਗੀ। ਹੁਣ ਕੂਲਰ ਧੋ ਦੇਣਾ ਇਹਨੇ ਖਿਚੜੀ ਦੇ ਬਣਦੇ ਬਣਦੇ। ਚਿੱਟੇ ਰੰਗ ਦਾ ਕੂਲਰ ਛੇਤੀ ਗੰਦਾ ਹੋ ਜਾਂਦਾ ਹੈ ਇੱਕ ਦੋ ਦਿਨਾਂ 'ਚ ਹੀ। ਹੁਣ ਮੈਂ ਇਹਨੂੰ ਧੋਣ ਲੱਗੀ ਸੀਗੀ, ਫਿਰ ਇੰਨੇ ਮੇਰੀ ਖਿਚੜੀ ਵੀ ਬਣ ਜੂਗੀ ਜਿਹੜੀ ਖਿਚੜੀ ਧਰੀ ਹੋਈ ਹੈ। ਕੂਲਰ ਧੋ ਲਾਂਗੀ। ਹਾਂਜੀ, ਇੱਧਰ ਖਿਚੜੀ ਵੀ ਬਣ ਗਈ ਆਪਣੀ ਤੇ ਕੂਲਰ ਵੀ ਧੋਤਾ ਮੈਂ। ਤੇ ਹੁਣ ਫਤਿਹ ਨੂੰ ਲੱਗੀ ਸੀ ਮੈਂ ਖਵਾਉਣ ਖਿਚੜੀ। ਫਤਿਹ ਨੂੰ ਲੱਗੀ ਪਈ ਆ ਭੁੱਖ, ਹਨਾ ਫਤਿਹ? ਭੁੱਖ ਲੱਗੀ ਪਈ ਆ। ਖਿਚੜੀ ਠੰਡੀ ਹੋ ਜਾਂਦੀ ਖਿਚੜੀ ਨਾ, ਗਰਮ ਬਹੁਤ ਹੈ, ਠੰਡੀ ਹੋ ਜਾਂਦੀ ਖਿਚੜੀ, ਫਿਰ ਖਵਾਉਣੀ ਆ ਤੈਨੂੰ। ਤੇ ਮੈਂ ਵੀ ਨਹਾ ਕੇ ਆ ਗਈ ਸੀਗੀ। ਤੇ ਹੁਣ ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਵਲੌਗ the and. ਤੇ ਜੇ ਕੋਈ ਸਾਡੇ ਚੈਨਲ ਤੇ ਨਵਾਂ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।